ਕੀ ਤੁਸੀਂ ਇਹ ਕਿ ਜਿਹੜਾ ਪ੍ਰਸ਼ਾਸਨ ਨੂੰ ਇਨਸਾਫ ਨਹੀਂ ਕਰਦਾ?
ਪਹਿਲਾਂ ਸਭ ਤੋਂ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਰਿਪੋਰਟ ਕਰਕੇ ਬੈਠੇ ਆ ਜੀ, ਬਿਲਕੁਲ ਬੇਬੁਨਿਆਦ ਆ। ਨਾ ਤੇ ਇਹਨਾਂ ਕੋਲ ਇਹਦਾ ਕੋਈ ਪ੍ਰੂਫ ਹੈਗਾ ਤੇ ਨਾ ਹੀ ਇਹੋ ਜਿਹਾ ਕੰਮ ਹੀ ਕੀਤਾ। ਅਸੀਂ ਇਹਨਾਂ ਨੂੰ ਬਥੇਰਾ ਕਿਹਾ ਵਾ, ਪਿੰਡ 'ਚ ਹੋਰ ਵੀ ਬੰਦਿਆਂ ਨੂੰ ਦੱਸਿਆ ਕਿ ਗੁਰਦੁਆਰਾ ਬੈਠ ਕੇ ਸਾਡੇ ਨਾਲ ਗੁਰਦੁਆਰਾ ਸਾਹਿਬ ਆਓ, ਆਪਾਂ ਕਸਮ ਕਰਨ ਨੂੰ ਤਿਆਰ ਹਾਂ। ਸਾਡੇ ਗਰੁੱਪ ਦੇ ਵਿੱਚੋਂ ਕਿਸੇ ਵੀ ਬੰਦੇ ਨੇ ਬੋਰਡ ਨੂੰ ਹੱਥ ਲਾਇਆ, ਉਹ ਤੇ ਅਸੀਂ ਦੇਣਦਾਰ ਆ ਉਹਦੇ ਜੀ। ਇਹ ਝੂਠੀ ਕਾਰਵਾਈ ਕਰਕੇ ਬੈਠੇ ਹੋਏ ਜੀ ਸਰਕਾਰੀ ਸ਼ਹਿ ਤੇ।
ਤੁਹਾਡੇ ਤੋਂ ਕੋਈ ਪਰਚਾ ਵੀ ਹੋਇਆ?
ਹਾਂਜੀ, ਬਿਲਕੁਲ ਪਰਚਾ ਕਰਾਇਆ ਜੀ ਇਹਨਾਂ ਨੇ।
ਕਿੰਨੇ ਬੰਦਿਆਂ ਦੇ?
ਤਿੰਨ ਬੰਦਿਆਂ ਤੇ ਹੋਇਆ ਜੀ। ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਤਾਂ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਕੋਲੋਂ ਵੀ ਇਹਦੀ ਇਨਕੁਆਇਰੀ ਕਰ ਲਓ। ਜੇ ਅਸੀਂ ਗੁਨਾਹਗਾਰ ਹਾਂ ਤੇ ਅਸੀਂ ਨਹੀਂ ਕੋਈ ਪਿੱਛੇ ਵੀ ਨਹੀਂ ਸਾਡੇ ਆਏਗਾ, ਨਾ ਅਸੀਂ ਖੁਦ ਕੋਈ ਰਹਿਮ ਦੀ ਅਪੀਲ ਕਰਾਂਗੇ, ਸਾਨੂੰ ਸਜ਼ਾ ਦਿੱਤੀ ਜਾਵੇ ਜੇ ਅਸੀਂ ਕੀਤਾ ਵਾ ਗੁਨਾਹ ਤਾਂ। ਪਰ ਬਿਨਾਂ ਇਨਕੁਆਇਰੀ ਤੋਂ ਸਾਡੇ ਤੇ ਪਰਚਾ ਕੀਤਾ ਗਿਆ ਜੀ ਸਰਕਾਰੀ ਸ਼ਹਿ ਤੇ। ਅਸੀਂ ਇਹਦੇ ਆਉਣ ਵਾਲੇ ਦਿਨਾਂ 'ਚ ਜੇ ਤਾਂ ਸਾਡਾ ਪ੍ਰਸ਼ਾਸਨ ਸੁਣ ਲਏਗਾ, ਕੋਈ ਇਨਕੁਆਇਰੀ ਕਰੋ ਸਾਡੀ, ਅਗਰ ਨਹੀਂ ਤਾਂ ਫਿਰ ਤਾਂ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਜੀ। ਹਾਂਜੀ।
ਸਿਆਸੀ ਸ਼ਹਿ ਮਤਲਬ ਕਿ ਦਖਲਅੰਦਾਜ਼ੀ ਚੱਲ ਰਹੀ ਹੈ?
ਦਖਲਅੰਦਾਜ਼ੀ ਬਿਲਕੁਲ ਜੀ, ਉਹ ਸਰਕਾਰੀ ਬੰਦਾ ਹੈ ਜੀ। ਜਿਹੜੇ ਬੰਦੇ ਤੇ ਉਹ ਪਰਚਾ ਕਰਾਉਣ ਦੀ ਵਜ੍ਹਾ ਹੈ ਜੀ, ਇਹ ਡਿਪੂ ਆ ਜਿਹੜਾ ਕਣਕ ਵਾਲਾ ਡਿਪੂ, ਇਹਦੇ ਕੋਲ ਨਹੀਂ ਹੈਗਾ ਜੀ। ਇਹ ਪਰਚੀਆਂ ਕੱਟਦਾ ਆਪਣੇ ਘਰ ਦੇ ਵਿੱਚ। ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਸੇ ਗੁੱਸੇ ਦੇ ਵਿੱਚ ਇਹਨੇ ਮੇਰਾ ਸਾਡੇ ਤੇ ਪਰਚਾ ਕਰਾਇਆ ਜੀ। ਹਮੇਸ਼ਾ ਹੀ ਘਰੇ ਸੱਦ ਕੇ ਲੋਕਾਂ ਨੂੰ ਕਣਕ ਵੰਡਦਾ, ਜੋ ਕਿ ਇਹਦਾ ਹੱਕ ਨਹੀਂ ਹੈ। ਪਿੰਡ ਦੇ ਵਿੱਚ ਇਹਦੇ ਕੋਲ ਕੋਈ ਵੀ ਅਹੁਦਾ ਨਹੀਂ ਆ। ਬਿਲਕੁਲ ਝੂਠੀਆਂ ਗੱਲਾਂ ਬਣਾ ਕੇ ਇਹਨਾਂ ਲੋਕਾਂ ਨੂੰ ਪਿਛਲੇ ਤੁਸੀਂ ਹਿਸਾਬ ਲਾ ਲਓ 20 ਦਿਨਾਂ 'ਚ 8 ਪਰਚੇ ਕਰਵਾ ਚੁੱਕਾ ਜੀ। ਇਹ ਚਾਰ ਮਜਬੀ ਸਿੰਘਾਂ ਦੇ ਬੱਚੇ ਆ, ਛੋਟੇ ਛੋਟੇ ਬੱਚੇ ਲੜੇ ਆ, ਉਹਨਾਂ ਦੇ ਪਰਚਾ ਕਰਵਾਇਆ ਹੋਇਆ। ਤਿੰਨ ਸਾਡੇ ਤੇ ਕਰਵਾਤਾ, ਇੱਕ ਰਾਤੀ ਸਾਡੇ ਬੰਦੇ ਤੇ ਫੇਰ ਪਰਚਾ ਕਰਵਾਤਾ ਜੀ। ਉਹ ਜੀ ਗਾਲੀ ਗਲੋਚ ਕਰਦੇ ਆ। ਪਹਿਲਾਂ ਆਪੇ ਹੀ ਪ੍ਰੇਰਨਾ ਦੇ ਲੈਂਦੇ, ਉਹਨਾਂ ਨੂੰ ਸ਼ਹਿ ਦਿੰਦੇ ਆ ਛੇੜ ਕੇ, ਫਿਰ ਅਗਲਾ ਇੱਕ ਦੀ ਗਾਲ ਕੱਢ ਦਿੰਦਾ, ਉਸੇ ਦੇ ਆਧਾਰ ਬਣਾ ਕੇ ਪਰਚਾ ਕਰਵਾ ਦਿੰਦੇ। ਗੱਲ ਹੋਰ ਕੁਝ ਨਹੀਂ, ਬਿਲਕੁਲ ਹੀ ਝੂਠ ਆ ਸਾਰਾ ਕੁਝ।
ਕੋਈ ਆਡੀਓ ਰਿਕਾਰਡਿੰਗ ਦੀ ਗੱਲ ਕਰ ਰਿਹਾ ਸੀ ਉਹਨਾਂ
ਆਡੀਓ ਰਿਕਾਰਡਿੰਗ ਹੈਗੀ ਆ ਜੀ, ਹੈਗੀ, ਕਰਵਾਈ ਆ ਇਹਨਾਂ ਨੇ। ਉਹ ਬੰਦੇ ਨੂੰ ਛੇੜਿਆ ਗਿਆ, ਉਹਦੀ ਇੱਜ਼ਤ ਦੇ ਖਿਲਾਫ ਬੋਲਿਆ ਗਿਆ, ਉਹ ਇਹਨਾਂ ਨੇ ਵਿੱਚ ਨਹੀਂ ਸੁਣਾਈ, ਬਾਕੀ ਗੱਲਾਂ ਸੁਣਾ ਤੇ ਉਹ ਬੰਦੇ ਨੂੰ ਇੰਨਾ ਕਿ ਇਹਨਾਂ ਨੇ ਪਹਿਲਾਂ ਟੌਰਚਰ ਕੀਤਾ ਕਿ ਉਹਦੇ ਮੂੰਹੋਂ ਇਹ ਨਿਕਲਿਆ ਕਿ ਹਾਂਜੀ ਇਹ ਕਰਾਂਗੇ, ਪਰ ਕੀਤਾ ਕੱਖ ਨਹੀਂ ਗਾ। ਇਸ ਚੀਜ਼ ਦੀ ਗਰੰਟੀ ਆ, ਪੂਰੇ ਪਿੰਡ ਨੂੰ ਪੁੱਛ ਲਿਆ ਜਾਵੇ ਵੀ ਇੱਕ ਵੀ ਬੋਰਡ ਨੂੰ ਕਿਸੇ ਨੇ ਹੱਥ ਨਹੀਂ ਲਾਇਆ, ਇਹ ਜਾਣ ਕੇ ਬਣਾ ਕੇ ਇਹਨਾਂ ਨੇ ਪਰਚਾ ਕਰਵਾਇਆ।
ਜਿਹੜੇ ਬੋਰਡ ਉਸ ਬੰਦੇ ਨੇ ਵਿੱਚ ਬੋਲੇ ਆਡੀਓ ਦੇ, ਉਹ ਇਹਨਾਂ ਆਪ ਕੰਮ ਕੀਤਾ ਫਿਰ?
ਬਿਲਕੁਲ ਆਪ ਕੀਤਾ ਜੀ, ਆਪ ਕੀਤਾ ਇਹਨਾਂ ਨੇ। ਦੁਪਹਿਰ ਦੇ ਟਾਈਮ ਬੋਰਡ ਪਾੜੇ ਗਏ ਆ। ਉਸ ਟਾਈਮ ਤੇ ਅਸੀਂ ਭਾਈ ਅੰਮ੍ਰਿਤਪਾਲ ਜੀ ਦਾ ਉੱਥੇ ਉਹਨਾਂ ਦੇ ਮਾਤਾ ਜੀ ਆਏ, ਅਸੀਂ ਉਸ ਟਾਈਮ ਤੋਂ ਰੁੱਝੇ ਹੋਏ ਸੀਗੇ ਉੱਧਰ। ਪਿੰਡ ਦੇ ਵਿੱਚ ਕੋਈ ਨਹੀਂ, ਸਾਰਾ ਪਿੰਡ ਉੱਥੇ ਇਕੱਠਾ ਸੀ। ਉਹਨੂੰ ਵੇਖ ਕੇ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਲੱਗਿਆ ਵੀ ਇਹ ਤੇ ਪਿੰਡ ਸਾਰਾ ਇੱਕ ਸਾਈਡ ਚੱਲ ਰਿਹਾ। ਇਹਦੇ ਰੰਜ 'ਚ ਆ ਕੇ ਇਹਨਾਂ ਨੇ ਬੋਰਡ ਆਪੇ ਪਾੜ ਕੇ ਤੇ ਸਾਡੇ ਤੇ ਝੂਠਾ ਪਰਚਾ ਕਰਵਾਇਆ ਜੀ।
ਜੇਕਰ ਇਸ ਤਰ੍ਹਾਂ ਪਿੰਡ 'ਚ ਸਿਆਸੀਕਰਨ ਚੱਲਦਾ ਰਿਹਾ, ਕੀ ਅੱਗੇ ਵੀ ਤੁਹਾਨੂੰ ਕੋਈ ਖਤਰਾ ਹੈਗਾ?
ਖਤਰਾ ਸਾਨੂੰ ਪਹਿਲਾਂ ਤੋਂ ਜੀ, ਸਾਡੇ ਨਾਲ ਹਰ ਵਾਰੀ ਇੱਦਾਂ ਕਰਦਾ ਰਿਹਾ, ਕਿਉਂਕਿ ਪਿਛਲੇ 20-25 ਸਾਲ ਤੋਂ ਸਾਡੇ ਹੀ ਸਰਪੰਚ ਬਣਦਾ ਆ ਰਿਹਾ। ਇਹਨਾਂ ਨੇ ਬਥੇਰੀ ਵਾਹ ਲਾਈ ਆ, ਕਦੀ ਇਹਨਾਂ ਦਾ ਕੋਈ ਨੁਮਾਇੰਦਾ ਪਿੰਡ ਦੇ ਵਿੱਚ ਅਜੇ ਤੱਕ ਬਣਿਆ ਹੀ ਨਹੀਂਗਾ। ਜੇ ਇਹਨਾਂ ਨੂੰ ਥੋੜ੍ਹਾ ਪਿੱਛੇ ਅਸੀਂ ਰਲ ਮਿਲ ਕੇ ਚਲੋ ਗੁਰਦੁਆਰੇ ਦਾ ਪ੍ਰਧਾਨ ਬਣਾਇਆ, ਉੱਥੇ ਵੀ ਇਹਨੇ ਇਹੀ ਲੋਕਾਂ ਦੇ ਪਰਚੇ ਕਰਵਾਏ, 25 ਤੋਂ 30 ਲੋਕਾਂ ਦੇ ਪਰਚੇ ਇਸ ਬੰਦੇ ਨੇ ਕਰਵਾਏ। ਇਹਦਾ ਕੰਮ ਹੀ ਪਰਚੇ ਕਰਵਾਉਣਾ, ਇਸ ਤੋਂ ਇਲਾਵਾ ਇਹਦਾ ਕੋਈ ਕੰਮ ਨਹੀਂਗਾ। ਨਰੇਗਾ 'ਚੋਂ ਪੈਸੇ ਖਾ ਲਏ, ਲੋਕਾਂ ਦੇ ਫੈਸਲੇ ਕਰਾ ਕੇ ਪੈਸੇ ਖਾ ਲਏ, ਇਹ ਕੰਮ ਹੈ ਇਸ ਬੰਦੇ ਦਾ। ਹਾਂਜੀ, ਅਸੀਂ ਹਲਕਾ ਵਿਧਾਇਕ ਨੂੰ ਅਪੀਲ ਕਰਦੇ ਹਾਂ ਕਿ ਥੋੜ੍ਹੀ ਜਿਹੀ ਇਨਕੁਆਇਰੀ ਕਰ ਲਓ ਸਾਡੇ ਪਿੰਡ ਦੇ ਵਿੱਚ, ਜਿਹੜਾ ਸਹੀ ਆ ਉਹਨੂੰ ਸਹੀ ਕਹਿ ਦਿਓ। ਅਸੀਂ ਤੁਹਾਡਾ ਬੜਾ ਸਤਿਕਾਰ ਕਰਦੇ ਹਾਂ। ਠੀਕ ਹੈ, 5 ਸਾਲ ਤੁਹਾਡੀ ਸਰਕਾਰ ਹੈਗੀ, ਅੱਗੇ ਵੀ ਪ੍ਰਮਾਤਮਾ ਪਤਾ ਨਹੀਂ ਕਿਹਨੂੰ ਦੇ ਰਿਹਾ ਵਾ। ਜਿੰਨਾ ਚਿਰ ਤੁਸੀਂ ਹੈਗੇ ਹੋ ਓਨਾ ਚਿਰ ਉਹ ਕੰਮ ਕਰੋ ਜਿਹੜਾ ਚੰਗਾ ਲੱਗੇ। ਜੇ ਅਸੀਂ ਗਲਤ ਆ ਤਾਂ ਸਾਡੇ ਤੇ ਪਰਚੇ ਦੋ ਕਰਵਾਓ, ਅਸੀਂ ਨਹੀਂ ਭੱਜਾਂਗੇ ਜੀ, ਪਰ ਇਹੋ ਜਿਹੇ ਨਜਾਇਜ਼ ਨਾ ਕਰਵਾਓ।
ਇਹ ਅੱਜ ਤੇ ਆਮ ਪਾਰਟੀ ਨਾਲ ਜੁੜੇ, ਇਸ ਤੋਂ ਪਹਿਲਾਂ ਕਿੰਨਾ ਕਿੰਨਾ ਚਿਰ ਰਹੇ ਮੰਤਰੀ?
ਪਹਿਲਾਂ ਤਾਂ ਸਾਡੇ ਹੀ ਅਕਾਲੀ ਦਲ ਦੇ ਮੰਤਰੀ ਸੀ ਜੀ, ਅਸੀਂ ਅਕਾਲੀ ਦਲ ਸਰਕਾਰ ਸੀਗੇ।
ਨਹੀਂ ਨਹੀਂ, ਇਹ ਜਿਹੜੇ ਆਪਣਾ ਲਾਡੀ ਪੰਜਵੜ।
ਲਾਡੀ ਨੇ ਗੁਰਦੁਆਰਾ ਸਾਹਿਬ ਤੇ 25 ਤੋਂ 30 ਬੰਦਿਆਂ ਦੇ ਪਰਚਾ ਕਰਵਾਇਆ ਜੀ ਪਹਿਲਾਂ ਵੀ। ਕਾਂਗਰਸ ਇਹ ਹਰ ਸਰਕਾਰ 'ਚ ਚਲੇ ਜਾਂਦਾ ਜੀ, ਪਹਿਲਾਂ ਕਾਂਗਰਸ ਸਰਕਾਰ ਉੱਥੇ ਵੀ ਹੈਗਾ ਸੀ ਇਹ। ਉਦੋਂ ਡਾਕਟਰ ਅਗਨੀਹੋਤਰੀ ਦਾ ਬਹੁਤ ਕਲੋਜ਼ ਬਣ ਗਿਆ ਸੀ, ਮੇਰੇ ਕੋਲ ਪ੍ਰੂਫ ਹੈਗੇ ਜੀ, ਵਿਦ ਫੋਟੋਆਂ ਦਵਾਂਗਾ। ਅੱਜ ਇਹ ਡਾਕਟਰ ਸੋਹਲ ਦੇ ਨਾਲ ਨੇ, ਅਗਰ ਕੱਲ੍ਹ ਨੂੰ ਦੂਜੀ ਸਰਕਾਰ ਆਉਂਦੀ ਉੱਥੇ ਵੀ ਇਹ ਨੁਮਾਇੰਦੇ ਹੀ ਹੋਣਗੇ ਜੀ, ਕਿਉਂਕਿ ਇਹਨਾਂ ਦਾ ਕੰਮ ਆ ਇਹੋ ਜਿਹੇ ਕੰਮ ਬਣ ਕੇ ਥਾਣਿਆਂ ਦੇ ਵਿੱਚ ਰਹਿਣਾ, ਪਰਚੇ ਕਰਵਾਉਣੇ, ਕਦੀ ਕਿਸੇ ਦਫ਼ਤਰ ਕਦੀ ਕਿਸੇ ਦਫ਼ਤਰ। ਅਸੀਂ ਪਿੰਡ 'ਚੋਂ ਬਿਲਕੁਲ ਲੋਕਾਂ ਦੇ ਸਹਿਯੋਗ ਨਾਲ ਹਰ ਵਾਰੀ ਪੰਚਾਇਤ ਬਣਾਉਣੇ ਔਰ ਪਿੰਡ ਦੇ ਕੰਮ ਕਰਦੇ ਆਣ ਕੇ ਸਾਡੇ ਪਿੰਡ ਦੇ ਵਿੱਚ ਪੁੱਛਿਆ ਜਾਵੇ, ਇੱਕ ਓਪਨ ਡਿਬੇਟ ਕਰਵਾ ਲਓ ਸਾਡੀ। ਰੋਜ਼-ਰੋਜ਼ ਇਹੋ ਜਿਹੇ ਕੰਮਾਂ ਦਾ ਕੋਈ ਫਾਇਦਾ ਨਹੀਂ।
ਹੁਣ ਤੁਸੀਂ ਕੀ ਮੰਗ ਕਰਦੇ ਸਰਕਾਰ ਦੇ?
ਮੰਗ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਕਿ ਜੋ ਸਹੀ ਆ ਉਹ ਕਰੋ। ਅਗਰ ਸਾਡੇ ਤੇ ਪਰਚਾ ਬਣਦਾ ਬੋਰਡ ਦਾ, ਤੁਸੀਂ ਕੋਈ ਇੱਕ ਵੀ ਪ੍ਰੂਫ ਦੇ ਦਿਓ, ਸਾਡੇ ਤੇ ਪਰਚਾ ਕਰੋ, ਅਸੀਂ ਇੱਕ ਵਾਰੀ ਵੀ ਨਹੀਂ ਕਵਾਂਗੇ ਕਿ ਕਿਉਂ ਕੀਤਾ। ਔਰ ਅਗਰ ਨਹੀਂ ਆ ਤਾਂ ਇਹਦੀ ਇਨਕੁਆਇਰੀ ਕਰ ਲਓ। ਇਨਕੁਆਇਰੀ ਕਰਨ ਤੋਂ ਬਾਅਦ ਆ ਸਾਡੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਜਿਹਦੇ ਤੇ ਵੀ ਬਣਦੀ ਕਰੋ। ਜੇ ਅਸੀਂ ਬੋਰਡ ਪਾੜਿਆ ਤਾਂ ਸਾਡੇ ਤੇ ਕਰੋ, ਪਰ ਅਸੀਂ ਇਹਦਾ ਗੁਰਦੁਆਰੇ ਜਾ ਕੇ ਨਿਆਂ ਦੇਣ ਨੂੰ ਤਿਆਰ ਆ। ਅਗਰ ਸਾਡੀ ਨਾ ਸੁਣਵਾਈ ਤਾਂ ਅਸੀਂ ਹਾਈ ਕੋਰਟ ਦਾ ਰੁਖ ਜ਼ਰੂਰ ਕਰਾਂਗੇ ਜੀ ਆਉਣ ਵਾਲੇ ਦਿਨਾਂ 'ਚ।
ਵਾਰਡ ਨੂੰ ਲੈ ਕੇ ਗੱਲਬਾਤ ਹੋਈ ਹੈ।
ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਬੋਰਡ ਆਏ ਸੀ ਪਿੰਡ। ਅਸੀਂ ਬੋਰਡ ਲਾ ਰਹੇ ਸੀ। ਲਗਭਗ ਅਸੀਂ 30-35 ਬੋਰਡ ਲਾ ਕੇ ਤੇ ਇੱਕ ਦੋ ਬੋਰਡ ਰਹਿ ਗਏ ਸੀ। ਉਹਦੇ ਵਿੱਚੋਂ ਇੱਕ ਬੰਦੇ ਦਾ ਸਾਨੂੰ ਫੋਨ ਆਇਆ। ਇਹਨਾਂ ਦੇ ਬੰਦੇ ਦੇ ਵਿੱਚੋਂ ਤਿੰਨਾਂ ਜਾਣਿਆਂ ਦੇ ਜਿਨ੍ਹਾਂ ਦੇ FIR ਦਰਜ ਹੋਈ ਹੈ ਨਾ, ਇਹਨਾਂ ਨੇ ਦੋਨਾਂ ਨੇ, ਪਰਮਜੀਤ ਔਰ ਮਨਜੀਤ ਨੇ ਉਹਨੂੰ ਫੋਨ ਕੀਤਾ ਵਾ ਕਿ ਇਹਨਾਂ ਨੂੰ ਰੋਕ। ਉਹ ਬੰਦੇ ਦਾ ਮੈਨੂੰ ਫੋਨ ਆਇਆ ਵਾ, ਮੈਂ ਉਹਨੂੰ ਕਿਹਾ ਕਿ ਯਾਰ ਇਸ ਟੌਪਿਕ 'ਤੇ ਬਾਅਦ 'ਚ ਗੱਲ ਕਰਦੇ ਹਾਂ।
ਚਲੋ ਇਹ ਤੋਂ ਵੱਧ ਮੇਰੀ ਉਹਦੇ ਨਾਲ ਕੋਈ ਗੱਲ ਨਹੀਂ ਹੋਈ। ਮੁੜ ਕੇ ਉਹਨੇ ਸ਼ਬਾਜ ਨੂੰ ਫੋਨ ਲਾ ਲਿਆ ਵਾ। ਸ਼ਬਾਜ ਨੂੰ ਉਹਨੇ ਧਮਕੀ ਦਿੱਤੀ ਆ ਕਿ ਨਾ ਹੀ ਤੁਹਾਡਾ ਬੂਥ ਲੱਗਣ ਦੇਵਾਂਗੇ, ਨਾ ਹੀ ਤੁਹਾਡੇ ਬੋਰਡ ਲੱਗਣ ਦੇਵਾਂਗੇ, ਅਸੀਂ ਬੋਰਡ ਪਾੜਾਂਗੇ। ਜਿਹੜਾ ਬੰਦਾ ਸ਼ਰੇਆਮ ਧਮਕੀ ਦੇਣ ਡਿਆ ਵਾ, ਸਾਡੇ ਲਈ ਮੁਜਰਮ ਉਹੀ ਆ।
ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀ ਕਿ ਅਸੀਂ ਕਿਸੇ ਦੇ ਝੂਠਾ ਪਰਚਾ ਨਹੀਂ ਕਰਾਵਾਂਗੇ, ਕਿਸੇ ਨੇ ਧੱਕੇਸ਼ਾਹੀ ਨਹੀਂ ਕਰਾਂਗੇ, ਪਰ ਉਹਨਾਂ ਨੇ ਇਲਜ਼ਾਮ ਲਗਾਇਆ ਵਾ ਕਿ ਇਹਨਾਂ ਨੇ ਸਾਡੇ ਤੇ ਝੂਠਾ ਪਰਚਾ ਕਰਵਾਇਆ ਗਿਆ ਵਾ, ਕਿ ਜਦ ਕਿ ਹਲਕਾ ਵਿਧਾਇਕ ਵੱਲੋਂ ਵੀ ਕਿਹਾ ਜਾਂਦਾ ਵਾ ਕਿ ਅੱਜ ਤੱਕ ਅਸੀਂ ਹਲਕੇ ਵਿੱਚ ਇੱਕ ਵੀ ਪਰਚਾ ਜਿਹੜਾ ਦਰਜ ਨਹੀਂ ਕਰਵਾਇਆ।
ਸਰ, ਕੋਈ ਝੂਠਾ ਪਰਚਾ ਦਰਜ ਨਹੀਂ ਹੁੰਦਾ। ਤੁਹਾਨੂੰ ਪਤਾ ਵਾ ਸਰਦਾਰ ਭਗਵੰਤ ਸਿੰਘ ਮਾਨ ਨੇ ਮੰਤਰੀ ਨਹੀਂ ਛੱਡੇ, MLA ਨਹੀਂ ਛੱਡੇ। ਇਹ ਕੀ ਚੀਜ਼ ਆ? ਇਹ ਬੰਦਿਆਂ ਨੇ ਪਾਰਟੀ ਦੇ ਉਲਟ ਚੱਲ ਕੇ ਅਕਾਲੀ ਦਲ ਦੀ ਸਪੋਰਟ ਕਰ ਰਹੇ ਸੀ, ਜਿਹਦਾ ਕਰਕੇ ਇਹਨਾਂ ਬੰਦਿਆਂ ਨੇ ਪਲੇਨ ਬਣਾਇਆ ਕਿ ਅਸੀਂ ਆਮ ਆਦਮੀ ਪਾਰਟੀ ਦਾ ਪੰਜਵੜ ਵਿੱਚ ਬੂਥ ਨਹੀਂ ਲੱਗਣ ਦੇਣਾ। ਇਹ ਅਕਾਲੀ ਦਲ ਦੇ ਇਸ਼ਾਰਿਆਂ ਤੇ ਨੱਚ ਰਿਹਾ ਵਾ। ਇਹਦੇ ਬਾਰੇ ਅਸੀਂ ਇਹ ਪਾਰਟੀ ਨੂੰ ਸਾਰੀ ਜਾਣਕਾਰੀ ਹੈਗੀ ਆ।
ਕਿਰਦਾਰ ਬੜੀ ਵੱਡੀ ਗੱਲ ਹੁੰਦੀ ਆ। ਉਹਨਾਂ ਨੇ ਤੁਹਾਡੇ ਕਿਰਦਾਰ ਤੇ ਵੀ ਗੱਲ ਕੀਤੀ ਹੈ ਕਿ ਇਹਦਾ ਕਿਰਦਾਰ ਆ, ਤੁਸੀਂ ਪਿੰਡ 'ਚ ਵੀ ਪੁੱਛ ਸਕਦੇ ਹੋ, ਤੇ ਇਹਦਾ ਤਾਂ ਬੰਦੇ ਦਾ ਵੀ ਕਿਰਦਾਰ ਨਹੀਂ ਹੈਗਾ। ਉਹਦੇ ਬਾਰੇ ਤੁਸੀਂ ਕੀ
ਜਿਹੜਾ ਬੰਦਾ ਕਿਰਦਾਰ ਦੀ ਗੱਲ ਕਰਦਾ ਨਾ, ਮਨਜੀਤ ਸਿੰਘ ਮੰਨਾ, ਮੈਂ ਉਹਨੂੰ ਦੱਸਣਾ ਚਾਹੁੰਦਾ ਵਾਂ ਕਿ ਆ ਇੱਕ ਦਿਹਾੜੀਦਾਰ ਬੰਦਾ ਵਾ ਜਿਹਦੇ ਨੇ ਤੇਰੇ ਤੇ DGP vigilance ਨੂੰ ਸ਼ਿਕਾਇਤ ਕੀਤੀ ਆ, DGP vigilance ਨੂੰ ਸ਼ਿਕਾਇਤ ਕੀਤੀ ਆ। ਇਹ ਮਾਮਲਾ ਵਾ ਪੁਲਿਸ ਚੌਂਕੀ ਗੁਰੂ ਕੀ ਵਡਾਲੀ ਦਾ। ਉਹ ਬੰਦਾ ਮੇਰੇ ਕੋਲ ਵੀ ਕਾਫੀ ਵਾਰ ਆਇਆ। ਗੂਗਲ ਪੇ ਉਹਨੇ ਪੈਸੇ ਕੀਤੇ ਆ। ਉਹ ਤੋਂ ਬੰਦੇ ਨੂੰ ਛਡਾਉਣ ਦੀ ਖਾਤਰ ਇਹਨੇ 50,000 ਰੁਪਈਆ ਲਿਆ ਬਕਾਇਦਾ। ਇੱਧਰ ਦੇਖੋ, ਗੂਗਲ ਪੇ ਹੋਏ ਆ ਬਕਾਇਦਾ, ਉਹ ਬੰਦੇ ਦੇ ਥੱਲੇ ਦਸਤਕ ਆ। ਇੱਧਰ ਦੇਖੋ, ਜਿੰਨੀਆਂ ਵੀ ਐਂਟਰੀਆਂ ਉਹਦੀਆਂ ਸਾਰੀਆਂ ਹੀ ਵੇਖੋ। ਫਿਰ ਜਦੋਂ ਇਹਨੂੰ ਡੰਡਾ ਚੜ੍ਹਿਆ ਪ੍ਰਸ਼ਾਸਨ ਵੱਲੋਂ, ਫਿਰ ਹੱਥ ਜੋੜ ਕੇ ਉਹਦੇ ਬੰਦੇ ਦੇ ਪੈਸੇ ਵਾਪਸ ਕੀਤੇ ਨੇ 30,000 ਰੁਪਈਆ। ਇਹ ਮੇਰੇ ਕਿਰਦਾਰ ਦੀ ਗੱਲ ਕਰਦਾ ਵਾ। ਉਹ ਤੋਂ ਫਰਵਰੀ ਦੇ ਪਹਿਲੇ ਹਫਤੇ 2022 ਦੇ ਵਿੱਚ ਇੱਕ ਮੰਗੇ ਨਾਮ ਦਾ ਬੰਦਾ ਵਾ, ਉਹਨੂੰ ਥਾਣਾ ਝਬਾਲ ਦੀ ਪੁਲਿਸ ਚੁੱਕ ਲੈਂਦੀ ਆ। SHO ਹੀ ਭੱਟੀ ਉਸ ਸਮੇਂ ਦਾ। ਉਹਦੇ ਨਾਲ ਕਰਕੇ ਇਹਨਾਂ ਵਾਧਾ ਘਾਟਾ, ਪਤਾ ਨਹੀਂ ਉਹਨੂੰ 5000 ਦਿੱਤਾ, 10,000 ਦਿੱਤਾ ਵਾ। ਮੇਰੇ ਕੋਲ ਵਿਦ ਪ੍ਰੂਫ ਆ, ਇਹ ਬੰਦਾ 60,000 ਰੁਪਈਆ ਉਹਨਾਂ ਦੇ ਘਰੋਂ ਲੈ ਕੇ ਗਿਆ ਵਾ ਔਰ ਉਹਦੇ ਪੈਸੇ ਦੇਣ ਦੇ ਬਾਵਜੂਦ ਵੀ ਉਹ ਬੰਦੇ ਦੇ ਪਰਚਾ ਦਰਜ ਹੋ ਗਿਆ ਵਾ। ਇਹ ਸਾਡੇ ਨਾਲ ਕਿਰਦਾਰ ਦੀ ਗੱਲ ਕਰਦੇ ਆ।
ਕੀ ਕਾਰਨ ਇਹੋ ਜਿਹਾ ਵਾ ਕਿ ਇਹ ਜਿਹੜੇ ਸਾਰੇ ਜਿਹੜੇ ਪਿੰਡ ਦੇ ਕੁਝ ਜਿਹੜੇ ਬੰਦੇ ਆ, ਇਹ ਤੁਹਾਡੇ ਖਿਲਾਫ ਹੋ ਗਏ ਆ? ਕੀ ਇਹੋ ਜਿਹਾ ਕਾਰਨ ਰਿਹਾ ਵਾ ਇਹ ਕਦੀ?
ਕਾਰਨ ਇਹੀ ਰਿਹਾ ਜੀ, ਇਹਨਾਂ ਨੂੰ 17 'ਚ ਹਰਾਇਆ, ਇਹਨਾਂ ਨੂੰ 19 'ਚ ਹਰਾਇਆ, ਇਹਨਾਂ ਨੂੰ 22 'ਚ ਹਰਾਇਆ, ਇਹਨਾਂ ਨੂੰ ਹੁਣ ਅਸੀਂ 24 'ਚ ਵੀ ਬੜੇ ਵੱਡੇ ਮਾਰਜਨ ਨਾਲ ਪਿੰਡੋਂ ਹਰਾਵਾਂਗੇ ਅਕਾਲੀ ਦਲ ਨੂੰ। ਇਹ ਅਕਾਲੀ ਦਲ ਨੂੰ ਆਪਣੀ ਹਾਰ ਨਹੀਂ ਬਰਦਾਸ਼ਤ ਹੋ ਰਹੀ। ਇਹਨਾਂ ਨੂੰ ਹੁਣ ਕੋਈ ਮੂੰਹ ਨਹੀਂ ਲਾ ਰਿਹਾ। ਇਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਗਏ ਸੀ। ਜਿਸ ਦਿਨ ਮਨਜੀਤ ਮੰਨੇ ਦੀ MLA ਸਾਹਿਬ ਨੂੰ ਆ ਕਰਤੂਤ ਦਿਖੀ, ਉਹਨਾਂ ਨੇ ਇਹਨੂੰ ਵਾਪਸ ਭੇਜਿਆ ਵੀ ਸਾਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਨਹੀਂ ਹੈਗੀ।
ਉਹ ਤਾਂ ਹੱਕ ਕਹਿ ਰਿਹਾ ਵਾ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਵਾਂ ਤੇ ਆਮ ਆਦਮੀ ਪਾਰਟੀ ਨੂੰ ਹੀ ਵੋਟਾਂ ਪਾਵਾਂਗਾ ਤੇ ਆਮ ਆਦਮੀ ਪਾਰਟੀ ਨਾਲ ਹਮੇਸ਼ਾ ਖੜਾ ਰਵਾਂਗਾ।
ਬਿਲਕੁਲ ਨਹੀਂ ਜੀ, ਉਹ ਪਰਮਜੀਤ ਸਿੰਘ ਕਹਿ ਰਿਹਾ ਵਾ।
ਉਹ ਪਰਮਜੀਤ ਸਿੰਘ ਕਹਿ ਰਿਹਾ ਵਾ। ਇਹ ਅਕਾਲੀ ਦਲ ਦੇ ਬੰਦੇ ਆ, ਅਕਾਲੀ ਦਲ ਵਿੱਚ ਹੀ ਇਹਨਾਂ ਰਹਿਣਾ ਵਾ। ਇਹ ਜਿਹੜੀ ਮਲਾਈ ਲਾਹੁਣ ਆਏ ਸੀ, ਉਹ ਇਹਨਾਂ ਦੀ ਗੱਲ ਨਹੀਂ ਬਣੀ।
ਤੁਹਾਡੀ ਪਾਰਟੀ ਦਾ ਬੰਦਾ ਅਕਾਲੀ ਦਲ ਨਾਲ ਕਿਉਂ ਸਹਿਮਤ ਹੋ ਗਿਆ? ਕੀ ਇਹੋ ਜਿਹਾ ਕਾਰਨ ਰਿਹਾ?
ਉਹ ਉਹਨਾਂ ਦੀ ਆਪਣੀ ਸੋਚ ਹੋ ਸਕਦੀ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਉਹ ਆਪੋ ਆਪਣੀ ਥਿਊਰੀ ਹੁੰਦੀ ਆ। ਹੁਣ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਅਸੀਂ ਪਿੰਡ ਦੇ ਵਿੱਚ ਵਿਕਾਸ ਕੀਤਾ, ਅਸੀਂ ਗਲੀਆਂ ਨਾਲੀਆਂ ਬਣਵਾਉਣ ਡਏ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਦੇ ਹੇਠ। ਇਹਨਾਂ ਨੂੰ ਉਹ ਚੀਜ਼ਾਂ ਚੰਗੀਆਂ ਨਹੀਂ ਲੱਗੀਆਂ। ਇਹਨਾਂ ਨੇ 15 ਸਾਲ ਸਰਪੰਚੀ ਕੀਤੀ ਆ, ਇਹਨਾਂ ਨੂੰ ਕਿਵੇਂ ਹਜਮ ਹੋ ਜਾਊਗਾ ਵੀ ਇੱਕ ਆਮ ਘਰ ਦੇ ਮੁੰਡੇ ਉੱਠ ਕੇ ਕੰਮ ਕਰਾਉਣ ਡੈ ਪਏ ਆ? ਇਹ ਚੀਜ਼ ਇਹ ਹਜਮ ਕਰਨਗੇ? ਔਰ ਦੂਜਾ ਜਿਹੜਾ ਇੱਕ ਬਖਤਾਵਰ ਸਿੰਘ ਬੋਲਣ ਡਿਆ ਵਾ, ਉਹਨੂੰ ਮੈਂ ਤੁਹਾਡੇ ਮਾਧਿਅਮਾਂ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਜੇ ਤੇਰੇ ਵਿੱਚ ਦਮ ਆ ਨਾ ਤੇ ਆਪ ਇਲੈਕਸ਼ਨ ਲੜ, ਤੈਨੂੰ ਮੈਂ ਦੱਸੂਗਾ ਕਿ ਲਾਡੀ ਕੌਣ ਆ। ਤੂੰ ਆ 2 ਨੰਬਰ ਦੇ, ਤੇਰੇ ਕੋਲ ਪੈਸੇ ਆ। 2007 ਦੀ ਤੇ 2022 ਦੀ ਆਪਣੀ ਜਾਇਦਾਦ ਚੈੱਕ ਕਰ ਕਿ ਤੂੰ ਕੀ ਆ ਉਦੋਂ ਤੇ ਅੱਜ ਤੂੰ ਕੀ ਆ।
ਮਤਲਬ ਕਿ ਤੁਹਾਡੀ ਚੜ੍ਹਤ ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ ਤੇ
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਇਹਨਾਂ ਪਿਛਲਾ ਜਿੰਨਾ ਵੀ ਸਮਾਂ ਸੀ 22 ਤੱਕ, ਇਹਨਾਂ ਨੇ 20 ਸਾਲ ਚੌਧਰ ਕੀਤੀ ਆ। ਇਹਨਾਂ ਨੂੰ ਅਗਾੜੀ ਕੋਈ ਟੱਕਰ ਦੇਣ ਵਾਲਾ ਬੰਦਾ ਨਹੀਂ ਟੱਕਰਿਆ। ਅਗਰ ਅਸੀਂ ਹੁਣ ਇਨਸਾਫ ਤੇ ਚੱਲਣ ਵਾਲੇ ਬੰਦੇ ਇਹਨਾਂ ਨੂੰ ਕਿੱਦਾਂ ਚੰਗੇ ਲੱਗਾਂਗੇ?
ਤੇ ਹੁਣ ਇਸ ਤੋਂ ਬਾਅਦ ਹੁਣ ਲੋਕ ਸਭਾ ਦੀ ਚੋਣਾਂ ਤੋਂ ਬਾਅਦ ਹੁਣ ਪੰਚਾਇਤੀ ਇਲੈਕਸ਼ਨ ਆ ਜਾਣੀ ਆ, ਕੀ ਸਰਪੰਚੀ 'ਚ ਤੁਸੀਂ ਆਪਣਾ ਦਾਅਵਾ ਠੋਕਦੇ ਜੇ?
ਬਿਲਕੁਲ ਜੀ, ਮੈਂ ਖੜ੍ਹਾ ਵਾਂ। ਇਹਦੇ ਵਿੱਚ ਦਮ ਆ ਤੇ ਆਪ ਆਵੇ, ਕਿਉਂ ਕਿਸੇ ਦੇ ਮੋਢਿਆਂ ਤੇ ਰੱਖ ਕੇ ਚਲਾਉਂਦਾ ਵਾ? ਜੇ ਤੇਰੇ 'ਚ ਦਮ ਆ ਤੇ ਆਪ ਇਲੈਕਸ਼ਨ ਲੜ, ਕਿਸੇ ਦੇ ਮੋਢੇ ਤੇ ਰੱਖ ਕੇ ਨਾ ਚਲਾਈਂ। ਲੋਕ ਭਲੀ ਭਾਂਤ ਜਾਣੀ ਆ, ਹੱਥਾਂ ਨੂੰ ਥੁੱਕ ਲਾ ਕੇ ਬੈਠੇ ਆ। ਤੁਹਾਨੂੰ ਐਮਪੀ ਇਲੈਕਸ਼ਨ 'ਚ ਵੀ ਮਾਂਜਾਂਗੇ ਰੀਝ ਨਾਲ ਔਰ ਸਰਪੰਚੀ 'ਚ ਵੀ।
ਕੋਈ ਤੁਸੀਂ
ਲਿਆ ਸੀਗਾ ਕੁਝ ਜਿਹੜੇ ਮੰਤਰੀ ਨੇ ਉਹਨਾਂ ਦਾ ਬੋਰਡ ਬਾਰਡ ਪਾੜੇ ਗਏ, ਫਲੈਕਸ ਬੋਰਡ, ਕੀ ਇਹ ਮਾਮਲਾ, ਕੀ ਕਰ ਰਹੀ ਹੈ ਨਿਕਲੇ?
ਇਹ ਜੀ ਆਪਣੇ ਆਮ ਪਾਰਟੀ ਵੱਲੋਂ ਲੋਕ ਸਭਾ ਦੇ ਆਪਣਾ ਕਮਿਸ਼ਨ ਵੱਲੋਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਉਹਨਾਂ ਨੇ ਪਰਮਿਸ਼ਨ ਲੈ ਕੇ ਉਹਨਾਂ ਨੇ ਪਿੰਡ ਦੇ ਵਿੱਚ ਜਿਹੜੇ ਬੋਰਡ ਲਾਏ ਸੀ ਤੇ ਇਹ ਕੁਛ ਜਿਹੜੇ ਤਿੰਨ ਵਿਅਕਤੀਆਂ ਤੇ ਪਰਚਾ ਦਰਜ ਹੋਇਆ। ਇਹਨਾਂ ਨੇ ਰਾਤ ਜਿਹੜੇ ਬੋਰਡ ਇਹਨਾਂ ਨੇ ਵੀ ਉਹਨਾਂ ਦੇ ਪਾੜ ਦਿੱਤੇ ਆ। ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਸ ਕੰਪਲੇਂਟ ਦੇ ਆਧਾਰ ਤੇ ਅਸੀਂ ਇਹਨਾਂ ਦੇ ਖਿਲਾਫ, ਜਿਹੜੇ ਤਿੰਨਾਂ ਦੇ ਖਿਲਾਫ FIR ਦਰਜ ਕਰਤੀ ਹੈ। ਬਾਕੀ ਇਹਨਾਂ ਦੀ ਤਫਤੀਸ਼ ਚੱਲ ਰਹੀ ਹੈ। ਅੱਗੇ ਅੱਗੇ ਅਸੀਂ ਦੇਖਦੇ ਹਾਂ ਵੀ ਇਹਨਾਂ ਨੇ ਕਿੰਨਾਂ ਦੀ ਕਿਸ ਦੀ ਸ਼ਹਿ ਤੇ ਇਹ ਬੋਰਡ ਪਾੜੇ ਨੇ। ਉਹ ਸਾਡਾ ਇਹ ਤਫਤੀਸ਼ ਦਾ ਵਿਸ਼ਾ ਹੈ। ਉਹ ਜੋ ਤਫਤੀਸ਼ ਦੇ ਵਿੱਚ ਅੱਗੇ ਆਏਗਾ, ਉਹਦੇ ਮੁਤਾਬਕ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।